ਸਨਾਤਨੀ ਅੱਜ ਜ਼ਿਆਦਾ ਨੇ, ਸਨਾਤਨੀ ਪ੍ਰਚਾਰ ਹੋ ਰਿਹਾ, ਸਨਾਤਨੀ ਟੀਕੇ ਨੇ, ਸਨਾਤਨੀ ਅਰਥ ਨੇ, ਸਨਾਤਨੀ ਸਾਡੀ ਪਰੰਪਰਾ, ਸਨਾਤਨੀਓ Parikarma ਨੇ ਸਾਡੀਆਂ। Parikarma ਸਨਾਤਨੀ ਨੇ, ਖੱਬੇ ਪਾਸੇ ਨੂੰ ਪੁੱਠੀਆਂ, ਖੱਬੇ ਪਾਸੇ ਨੂੰ ਉਹਨਾਂ ਦੀਆਂ ਨੇ। ਫਿਰ ਇਹ ਕਾਹਦੇ ਨਹੀਂ ਸਿੱਧੀਆਂ ਕਰਦੇ ਤੁਸੀਂ? ਉਹਨਾਂ ਵਾਲੀਆਂ ਕਾਹਦੇ ਕਰਦੇ? ਉਹਨਾਂ ਦੇ ਜਨੇਊ ਸੱਜੇ ਪਾਸੇ, ਤੁਹਾਡੀ ਕਿਰਪਾਨ ਖੱਬੇ ਪਾਸੇ ਹੈ। ਇਹ ਤਾਂ ਸੱਜੇ ਪਾਸੇ ਪਾਓ ਕਿਰਪਾਨ। ਉਹਨਾਂ ਨੇ ਆਪਣਾ ਜਨੇਊ ਬਚਾ ਲਿਆ Parikarma 'ਚ, ਤੁਸੀਂ ਆਪਣੀ ਕਿਰਪਾਨ ਅੰਦਰ ਲੈ ਲਈ। ਫਿਰ ਸਾਗਰ ਸੇ ਉਲਟੀ ਤੁਸੀਂ ਕੀ ਕੀਤੀ? Parikarma ਕਾਹਦੇ ਨਾਲ ਉਲਟੀ ਕੀਤੀ ਸਾਗਰ ਸੇ? ਜੇ ਅੱਬਲ ਤਾਂ ਲੋੜ ਨਹੀਂ Parikarma ਕਰਨ ਦੀ, ਸਿੱਖਾਂ ਨੂੰ ਲੋੜ ਨਹੀਂ, Parikarma ਦੀ ਲੋੜ ਨਹੀਂ। ਉਹਨਾਂ ਦਾ ਵਹਿਮ ਪਾਇਆ ਹੋਇਆ ਸੀ। Parikarma ਕਾਹਤੋਂ ਸ਼ੁਰੂ ਹੋਈਆਂ ਨੇ ਉਹਨਾਂ ਦੇ? ਬ੍ਰਹਮਾ ਵਿਸ਼ਨੂੰ ਸ਼ਿਵ ਜੀ ਤਿੰਨ ਬੈਠੇ ਨੇ। ਕਾਰਤਿਕੇ ਗਣੇਸ਼ ਦਾ ਭਾਈ ਹੈ। ਸ਼ਿਵ ਜੀ ਕਹਿੰਦਾ ਮੈਂ ਆਪਣੀ ਗੱਦੀ ਦੇਣੀ ਹੈ, ਆਪਣਾ ਵਾਰਸ ਥਾਪਣਾ। ਥਾਪਿਆ ਅੱਜ ਹੀ ਨਹੀਂ ਹੈ, ਬਣਾਉਣਾ ਤਾਂ ਝੂਠ ਹੈ ਨਾ, ਥਾਪਿਆ ਅੱਜ ਨਹੀਂ ਵਾਰਸ, ਚੱਲਦਾ ਸ਼ਿਵ ਜੀ ਹੋਈ ਹੈ। ਚਲੋ ਤਾਂ ਅਲੱਗ ਗੱਲ ਹੈ, ਝੂਠ ਹੈ ਉਹਨਾਂ ਦੀ। ਹੁਣ ਉਹ ਸੱਦ ਲਏ ਬ੍ਰਹਮਾ ਵਿਸ਼ਨੂੰ, ਆਓ ਬਈ ਤੁਹਾਡੀ ਹਾਜ਼ਰੀ 'ਚ ਮੈਂ ਆਪਣਾ ਵਾਰਸ ਥਾਪਣਾ। ਜੇ ਰਾਜਾ ਨੇ ਆਪਣਾ ਰਾਜ ਦੇਣਾ ਹੁੰਦਾ ਤਾਂ ਵਾਰਸ ਆਲੇ ਦੁਆਲੇ ਦੇ ਰਾਜੇ ਇਕੱਠੇ ਕਰਦਾ ਹੁੰਦਾ ਵੀ ਭਾਈ ਕੱਲ੍ਹ ਨੂੰ ਇਹਨੂੰ ਰਾਜਾ ਮੰਨਿਓ ਤੁਸੀਂ। ਘਰ ਦੇ ਕਿਸੇ ਨੂੰ ਪੱਗ ਦੇਣੀ ਹੁੰਦੀ ਹੈ, ਸ਼ਰੀਕ ਇਕੱਠੇ ਕਰੀਦੇ, ਰਿਸ਼ਤੇਦਾਰ ਇਕੱਠੇ ਕਰੀਦੇ ਨੇ, ਭਾਈ ਹੁਣ ਤੇ ਇਹ ਮੁਖਤਿਆਰ ਹੈ ਸਾਡਾ। ਪੱਗ ਦਿੰਦੇ ਰਿਸ਼ਤੇਦਾਰ ਤਾਂ ਹੀ ਆਉਂਦੇ ਨੇ ਨਾ, ਉਹ ਤਾਂ ਹੀ ਮੰਨਣਗੇ ਨਾ ਸਾਡੇ ਸਾਹਮਣੇ ਪੱਗ ਇਹਨੂੰ ਦਿੱਤੀ ਹੈ। ਹੁਣ ਕਾਰਤਿਕੇ ਦਾ ਹੰਸ ਹੈ ਸਵਾਰੀ, ਗਣੇਸ਼ ਦੀ ਹੈ ਚੂਹਾ। ਉਹ ਮਾਂ ਨੂੰ ਪੁੱਛਦਾ ਆਪਣੀ ਨੂੰ, ਸ਼ਰਤ ਇਹ ਰੱਖੀ ਵੀ ਤਿੰਨਾਂ ਲੋਕਾਂ ਦਾ ਜਿਹੜਾ ਪਹਿਲਾਂ ਚੱਕਰ ਕੱਟਿਆ ਉਤਰ ਲੋਕੀ ਦਾ, ਉਹਨੂੰ ਵਾਰਸ ਬਣਾ ਦਾਂਗੇ। ਗਣੇਸ਼ ਰਾਤ ਨੂੰ ਕਹਿੰਦਾ ਦੂਏ ਦਿਨ ਸੁਬਾਹ ਹੀ ਤੁਹਾਡੀ ਆ ਜਾਣਾ, ਤੁਸੀਂ ਆਪਣੇ ਆਪਣੇ ਵਾਹਨ ਲੈ ਕੇ, ਇੱਕ ਦੋ ਤਿੰਨ ਅਸੀਂ ਕਹਿਣਾ, ਤੁਸੀਂ ਆਪਣਾ ਭੱਜ ਲੈਣਾ। ਤੇ ਲੋਕੀ ਚ ਘੁੰਮਣ ਵਾਸਤੇ ਜਿਹੜਾ ਪਹਿਲਾਂ ਆ ਜਾਊਗਾ ਨਿਸ਼ਾਨੀਆਂ ਲੈ ਆਊਗਾ ਸਾਰੀਆਂ ਜੋ ਅਸੀਂ ਕਹਾਂਗੇ। ਹੁਣ ਉਹ ਆਪਣੀ ਮਾਂ ਨੂੰ ਕਹਿੰਦਾ ਬਈ ਮੇਰੇ ਕੋਲ ਚੂਹਾ, ਇਹਨਾਂ ਨੇ ਗਲਤ ਇਹ ਕੀਤਾ, ਇਹ ਜਿਹੜਾ ਜਾਣ ਬੁੱਝ ਕੇ ਇਹਨਾਂ ਨੇ ਮੈਨੂੰ ਹਰਾਉਣ ਖਾਤਰ ਉਹੀ ਕਹਿ ਦਿੰਦਾ ਉਹਨੂੰ ਬਈ ਭਾਈ ਇਹਨੂੰ ਦਿੰਦੇ ਅਸੀਂ ਤਾਂ ਵਾਰਸ ਇਹਨੂੰ ਬਣਾਉਂਦੇ ਆ। ਆਹ ਜਿਹੜੀ ਸ਼ਰਤ ਲਾਈ ਹੈ, ਮੇਰੇ ਕੋਲ ਚੂਹਾ ਉਹਦੇ ਕੋਲ ਹੰਸ, ਸ਼ਰਤ ਗਲਤ ਹੈ ਇਹਨਾਂ ਦੀ। ਫਿਰ ਤਾਂ ਹੰਸ ਦੀ ਯਾਰ ਚੂਹੇ ਦੀ ਰੇਸ ਦੀ ਗੱਲ ਹੋ ਗਈ, ਸਾਡੀ ਆਦਮੀ ਦੀ ਤਾਂ ਕੋਈ ਨਾ ਹੋਈ। ਆਦਮੀ ਦੇ ਗੁਣੋਂ ਗੁਣ ਤਾਂ ਨਾ ਹੋਏ, ਗੁਣੋਂ ਗੁਣ ਤਾਂ ਸਵਾਰੀ ਦੇ ਹੋ ਗਏ।
ਉਹ ਕਹਿੰਦੇ ਕੋਈ ਨਹੀਂ, ਤੂੰ ਫਿਕਰ ਨਾ ਕਰ, ਤੈਨੂੰ ਮੈਂ ਸਵੇਰੇ ਦੱਸੂ, ਜਿੱਤੇਗਾ ਤੂੰ ਹੀ। ਕਹਿੰਦਾ ਮੈਂ ਕਿਵੇਂ ਜੱਜੂ? ਕਹਿੰਦੇ ਚੱਲ ਤੂੰ ਨਿਆਣਾ, ਤੈਨੂੰ ਜਦ ਮੈਂ ਕਹਿ ਦਿੱਤਾ ਵੀ ਤੂੰ ਤੈਨੂੰ ਜਿਤਾਊਂ ਮੈਂ, ਕੁਝ ਵੀ ਹੋਵੇ ਚਾਹੇ। ਉਹਨੇ ਕਿਹਾ ਵੀ ਚੱਲ ਸ਼ਾਇਦ ਕੋਈ ਗੱਲ ਹੋਊ। ਸੁਬਾਹ ਜਦ ਹੋਇਆ, ਹੁਣ ਕਹਿੰਦਾ ਹੁਣ ਉਹਨੂੰ ਨੀਂਦ ਕਿੱਥੇ ਆਉਂਦੀ ਹੈ? ਸੁਬਾਹ ਜਦ ਹੋਇਆ, ਉਹ ਕਹਿੰਦਾ ਕਿਵੇਂ? ਉਹ ਕਹਿੰਦੀ ਜਦ ਦੱਸੂ ਜਦ ਇਹ ਟਾਈਮ ਆਊਗਾ। ਉਹ ਉਹਨਾਂ ਨੇ ਇੱਕ ਦੋ ਤਿੰਨ ਕਿਹਾ। ਉਹ ਜਦ ਤਿਆਰੀ ਸੀ, ਉਹ ਕਹਿੰਦੀ ਉਹ ਭੱਜਣ ਲੱਗਿਆ ਨਾ ਚੂਹੇ ਤੇ, ਉਹਨੇ ਫੜ ਲਿਆ ਉਹਦਾ ਮੋਢਾ। ਕਹਿੰਦੇ ਆ ਜਾ ਤੂੰ। ਕਹਿੰਦੇ ਕਿਉਂ? ਉਹਦੇ ਕੰਨ 'ਚ ਕਹਿੰਦੀ ਇਹ ਤਿੰਨ ਤਾਂ ਲੋਕੀ ਬੈਠੀ ਇਹਨਾਂ ਦੇ ਨਾਲ ਨਾਲ ਗੇੜਾ ਦੇ ਕੇ ਇੱਥੇ ਬਹਿ ਜਾ ਮੱਥਾ ਟੇਕ ਕੇ। ਉਹ ਤਾਂ ਪਾਗਲ ਹੈ ਜਿਹੜਾ ਭੱਜ ਗਿਆ ਬਾਹਰ ਨੂੰ। ਬਾਹਰ ਟੋਲੇ ਸੇ ਭਰਮ ਭਲਾਈ।
ਪਰ ਭਲਾਈ।
ਗੱਲ ਤਾਂ ਇਹ ਸੀ ਵੀ ਤੇਰੇ ਸਾਹਮਣੇ ਤਾਂ ਲੋਕੀ ਦੇ ਮਾਲਕ ਬੈਠੇ ਨੇ ਤਿੰਨੇ, ਇਹਨਾਂ ਨੇ ਫੈਸਲਾ ਕਰਨਾ। ਇਹ ਐਂ ਤਾਂ ਕਿਹਾ ਨਹੀਂ ਇਹਨਾਂ ਨੇ ਆਪਣੇ ਆਪ ਨੂੰ, ਬੁਝਾਰਤ ਪਾਤੀ ਬੁੱਝਣ ਵਾਲੀ। ਉਹ ਬੇਅਕਲ ਸੀਗਾ, ਤੂੰ ਅਕਲ ਵਾਲਾ। ਇਸ ਕਰਕੇ ਅਕਲ ਵਾਲਾ ਗਣੇਸ਼ ਨੂੰ ਮੰਨਿਆ ਗਿਆ, ਕਾਰਤਿਕੇ ਨੂੰ ਨਹੀਂ ਮੰਨਿਆ ਗਿਆ। ਕਾਰਤਿਕੇ ਬੇਅਕਲ ਸੀ, ਉਹ ਬੇਅਕਲ ਮੰਨਿਆ ਗਿਆ। ਉਹਨੇ ਚੂਹੇ ਆਲ ਨਾਲੇ ਘੁਮਾ ਕੇ ਉਹਨਾਂ ਦੇ ਤਿੰਨਾਂ ਨੂੰ ਟੇਕ ਕੇ ਮੱਥਾ ਬਹਿ ਗਿਆ। ਉਹਦੇ ਆਉਂਦੇ ਨੂੰ ਉਹਨਾਂ ਨੇ ਉਹਨੂੰ ਆਪਣਾ ਕਰਤਾ ਡਿਕਲੇਅਰ। ਉਹਨੂੰ ਬਾਅਦ ਚ ਪਤਾ ਲੱਗ ਗਿਆ, ਕਹਿੰਦਾ ਵੀ ਇਹ ਮੇਰੀ ਮਾਂ ਨੇ ਦੱਸਿਆ। ਉਹਨੇ ਸ਼ਰਾਪ ਦੇ ਦਿੱਤਾ ਜਿਹੜਾ ਮੇਰੇ ਮੰਦਰ ਜਿਹੜੀ ਔਰਤ ਆ ਗਈ ਸੱਤ ਜਨਮ ਵਿਧਵਾ ਰਹੂਗੀ।
ਹੂੰ।
ਕਾਰਤਿਕੇ ਦੇ ਮੰਦਰ ਨੇ ਜਿੱਥੇ ਔਰਤ ਨਹੀਂ ਜਾਂਦੀ, ਔਰਤ ਬਾਜ਼ਾਰ ਨੂੰ ਨਹੀਂ ਜਾਂਦੀ ਉਹਨੂੰ।
ਕਾਰਤਿਕੇ ਕਾਰਤਿਕੇ
ਹਾਂ, ਕਾਰਤਿਕੇ ਦਾ ਜੇ ਮੰਦਰ ਹੈ ਨਾ, ਉਹ ਹੈਗਾ, ਔਰਤ ਉਸ ਗਲੀ ਨੂੰ ਨਹੀਂ ਜਾਂਦੀ। ਵੈਸੇ ਕਾਰਤਿਕੇ ਬ੍ਰਹਮ ਗਿਆਨੀ ਹੈ, ਅਸਲ ਚ ਕਾਰਤਿਕੇ ਬ੍ਰਹਮ ਗਿਆਨੀ ਹੈ। ਬ੍ਰਹਮ ਗਿਆਨ ਤੇ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਹਮੇਸ਼ਾ ਖਿਲਾਫ ਰਹੇ ਨੇ। ਹੁਣ ਇੱਥੋਂ ਅਸੀਂ ਅਲੱਗ ਕਰਨੀ ਹੈ ਕਹਾਣੀ ਦਾ, ਇਹਦੇ ਵਿੱਚ ਗਰਾਊਂਡ 'ਚ ਕੀ ਹੈ। ਇਹ ਬ੍ਰਹਮਾ ਵਿਸ਼ਨੂੰ ਤਿੰਨੇ ਹਮੇਸ਼ਾ ਦੇਹਧਾਰੀ ਜਿਹੜੇ ਪੁਜਾਰੀ ਨੇ ਇਹ ਖਿਲਾਫ ਰਹੇ। ਉਹਦਾ ਹੰਸ ਸਵਾਰੀ ਤਾਂ ਹੀ ਹੈ ਨਾ, ਅੱਗੇ ਹੰਸ ਅਕੇਲਾ, ਉਹ ਹੰਸ ਨੂੰ ਮੰਨਦਾ, ਇਹ ਚੂਹੇ ਨੂੰ ਮੰਨਦਾ।
Parikarma ਇੱਥੋਂ ਚੱਲੀ
ਹਾਂ, Parikarma ਇੱਥੋਂ ਚੱਲੀਆਂ ਨੇ।
ਹੰਸ ਆਕਾਸ਼ ਨਾਲ ਜੁੜਿਆ ਹੈ, ਧਰਤੀ ਨਾਲ ਜੁੜਿਆ ਚੂਹਾ।
ਸਿੱਖਾਂ ਨੂੰ ਜੋੜ।
ਹਾਂ, ਜਿਹੜੇ ਲੋਕ ਧਰਤੀ ਨਾਲ ਜੁੜੇ ਹੋਏ ਨੇ, ਦੇਹ ਨਾਲ ਜੁੜੇ ਹੋਏ ਨੇ, Parikarma ਉਹ ਕਰਦੇ ਨੇ। Parikarma ਦਾ ਮਤਲਬ ਕੀ? ਸਾਡੇ ਕਿੱਥੇ ਕਿੱਥੇ Parikarma ਆਈਆਂ? ਉਹ ਕਬੀਰ ਨੇ ਦੱਸਿਆ, ਰਾਮ ਰਾਇ ਸੋ ਭਾਵਰ ਲੈ ਹੂੰ ਆਤਮ ਤੇ ਰੰਗ ਰਾਤੀ। ਉਹ ਜਦੋਂ ਕਹੋ ਕਬੀਰ ਮੁਝੇ ਵਿਆਹੇ ਚਲੇ ਹੈ ਪੁਰਖ ਏਕ ਭਗਵਾਨਾ। ਉਹ Parikarma ਨੇ ਉੱਥੇ ਵਿਆਹ ਦੀਆਂ ਜਿਹੜੀਆਂ ਅਸੀਂ ਕਰਦੇ ਹਾਂ, ਉਹ ਤਾਂ ਆਤਮਾ ਨੇ ਕਰਨੀਆਂ ਨੇ Parikarma. ਆ Parikarma ਹੀ ਕਰਾ ਰਹੀ ਹੈ ਬਾਣੀ ਇੱਕ ਦੀਆਂ, ਸਾਨੂੰ ਸਮਝਾ ਰਹੀ ਹੈ ਇੱਕ ਨੂੰ Parikarma ਕਰਕੇ ਸਮਝ ਰਿਹਾ ਅੱਡ ਅੱਡ ਪੱਖਾਂ ਤੋਂ, ਇਧਰੋਂ ਦਿਖਾਤਾ ਇਧਰੋਂ ਦਿਖਾਤਾ, ਇੱਕੇ ਦਿਖਾ ਇੱਕ ਦਾ ਹੀ ਦਰਸ਼ਨ ਹੋ ਰਿਹਾ, ਦ੍ਰਿੜ ਕਰਾ ਰਹੇ ਨੇ, ਇੱਕ Parikarma ਹੀ ਨੇ, ਹੋਰ ਕੀ ਹੈ। ਬਾਰ-ਬਾਰ ਉਹੀ ਗੱਲ ਆ ਰਹੀ ਹੈ, ਇਹੀ ਤਾਂ Parikarma ਨੇ। ਉਹ ਕਰਨੀਆਂ ਨੇ ਆਤਮਾ ਨੇ Parikarma, ਪਰਾਤਮਾ ਦੀਆਂ। ਆਤਮਾ ਨੇ ਪਰਾਤਮਾ ਨੂੰ ਸਮਝਣਾ, ਇੱਕ ਨੂੰ ਸਮਝਣਾ, ਆਪਣੇ ਆਪ ਨੂੰ ਸਮਝਣਾ। ਆਪਣੇ ਆਪ ਦੀਆਂ Parikarma ਕਰੋ, ਕਿਵੇਂ ਕਰੋਗੇ? ਇਹ ਹਿੰਦੂਆਂ ਦੀ ਨਕਲ ਹੈ, ਖਾਲਸੇ ਦੀਆਂ ਕੋਈ Parikarma ਨਹੀਂ। ਖਾਲਸੇ ਦੀਆਂ ਜੇ Parikarma ਹੁੰਦੀਆਂ, ਪਹਿਲਾਂ ਗੁਰੂ ਦੀਆਂ Parikarma ਕਰਦੇ ਸਿੱਖ, ਕਰਦੇ ਨਾ। ਕਿਤੇ ਲਿਖਿਆ ਗੁਰੂ ਦੀਆਂ Parikarma ਕੀਤੀਆਂ ਕਿਸੇ ਨੇ, ਦੇਹਧਾਰੀਆਂ ਦੀਆਂ, ਜਿਹਨਾਂ ਨੂੰ ਜੇ ਤੁਸੀਂ ਗੁਰੂ ਮੰਨਦੇ ਹੋ, ਅੱਵਲ ਤਾਂ ਕਹਾ ਹੀ ਨਹੀਂ ਗੁਰੂ। ਕਦੇ ਕਿਸੇ ਨੇ Parikarma ਕੀਤੀਆਂ, ਪਰ ਉੱਥੇ ਲਿਖਿਆ ਹੋਇਆ ਇਤਿਹਾਸਾਂ 'ਚ ਇਹਨਾਂ ਨੇ ਕਿ ਨਾਨਕ ਨੇ ਪੰਜ ਪੈਸੇ ਨਾਰੀਅਲ ਰੱਖ ਕੇ ਮੱਥਾ ਟੇਕਿਆ Parikarma ਕਰਕੇ। ਉਹ ਝੂਠ ਹੈ, ਨਾ ਮੱਥਾ ਟੇਕਿਆ, ਨਾ ਨਾਰੀਅਲ ਰੱਖਿਆ, ਨਾ ਗੁਰਿਆਈ ਦਿੱਤੀ ਹੈ, ਸਭ ਝੂਠ ਹੈ। ਇਹਨਾਂ ਨੇ ਲਿਖਿਆ ਇਹ ਸਾਰਾ, ਕੋਈ ਗੁਰਿਆਈ ਨਹੀਂ ਦੇ ਸਕਦਾ। ਵਡਿਆਈ ਕਿਹਦੇ ਹੱਥ ਹੈ? ਕਰਤੇ ਹੱਥ ਵਡਿਆਈਆਂ ਜੈ ਭਾਵੇ ਤੈ ਦਾਤੈ ਦਾਤ ਰੱਖੀ ਹੱਥ ਆਪਣੇ ਜੈ ਭਾਵ ਜਿਸ ਭਾਵੇ ਤੈ। ਇਹ ਤਾਂ ਦਾਤੇ ਦੇ ਹੱਥ ਹੈ ਦਾਤ। ਸਭ Hindu ਮਤ ਨਾਲ ਜੋੜਤਾ ਲੈ ਜਾ ਕੇ ਤੁਹਾਨੂੰ। ਗੁਰਬਾਣੀ ਕੀ ਕਹਿੰਦੀ ਹੈ ਇੰਪੋਰਟੈਂਟ ਹੈ, ਇਤਿਹਾਸ ਕੀ ਲਿਖਿਆ ਕੋਈ ਇੰਪੋਰਟੈਂਟ ਨਹੀਂ ਸਾਡੇ ਵਾਸਤੇ। ਕੋਈ ਸੰਤ ਕੀ ਕਹਿੰਦਾ ਬਕਵਾਸ ਕਰਦਾ ਕਰੀ ਜਾਵੇ ਜੀ। ਆਹ ਬਾਣੀ ਹੈ ਜਿਹੜੀ ਗੁਰਬਾਣੀ, ਇਹਨੂੰ ਪੜ੍ਹ ਕੇ ਹੀ ਸਭ ਕੁਝ ਗੰਦਮੰਦ ਜੋ ਸਾਡੇ ਚਾਵੜੇ ਛੱਡਣਾ ਪਊਗਾ। ਇਹ ਇਤਿਹਾਸ ਦੀ ਗੱਲ ਤਾਂ ਉੱਠੀ ਹੋਈ ਹੈ ਨਾ, ਸੋਧ ਲਓ, ਇਹ ਵੀ ਇਤਿਹਾਸ ਗੱਲਾਂ ਹੀ ਨੇ, ਗੁਰਬਾਣੀ ਨਾਲ ਸੋਧਿਆ ਜਾਊਗਾ। ਉਹ ਸੋਧਣ ਦੀ ਜੋ ਗੱਲ ਕਰਦੇ ਨੇ, ਅਸੀਂ ਸੋਧ ਲਿਆ, ਉਹ ਫਰਕ ਇੰਨਾ ਹੀ ਹੈ। ਉਹਦਾ ਜੋ ਸੋਧਣ ਦੀਆਂ ਗੱਲਾਂ ਕਰਦੇ ਨੇ, ਉਹਨਾਂ ਤੇ ਨਹੀਂ ਸੋਧ ਹੋਣਾ। ਉਹ ਸੋਧਣ ਵਾਲਾ ਉਹਨਾਂ 'ਚ ਕੋਈ ਅਕਲ ਹੀ ਨਹੀਂ ਇੰਨੀ ਕਿਸੇ 'ਚ ਹੈਗੀ, ਗੱਲਾਂ ਹੀ ਕਰਦੇ ਨੇ।